Ready start. ਕਿਸੇ ਕਰਮਚਾਰੀ ਨੂੰ ਸੁਪਰਐਨੂਏਸ਼ਨ ਦੀ ਮਿਤੀ ਤੋਂ ਬਾਅਦ ਮੁੜ ਨੌਕਰੀ 'ਤੇ ਨਹੀਂ ਲਾਇਆ ਜਾਵੇਗਾ, ਛੁੱਟ ਉਹਨਾਂ ਹਾਲਤਾਂ ਦੇ ਜਿਹੜੀਆਂ ਲੋਕ ਹਿੱਤ ਲਈ ਬਹੁਤ ਜ਼ਰੂਰੀ ਹੋਣ ਅਤੇ ਜਦੋਂ ਇਹ ਗੱਲ ਸਾਫ਼ ਹੋਵੇ ਕਿ ਸੇਵਾ ਵਿਚਲੇ ਹੋਰ ਕਰਮਚਾਰੀ ਉਹ ਨਿਯੁਕਤੀ ਸੰਭਾਲਣ ਦੇ ਹਾਲਾਂ ਕਾਬਲ ਨਹੀਂ ਹਨ। ਡੰਡੀ। ਰਿਟਾਇਰ ਹੋਣ ਵਾਲੇ ਕਰਮਚਾਰੀ ਦੀ ਸੂਝ ਭਾਵੇਂ ਕਿੰਨੀ ਹੀ ਜ਼ਿਆਦਾ ਹੋਵੇ ਅਤੇ ਉਸ ਦੀਆਂ ਸੇਵਾਵਾਂ ਕਿੰਨੀਆਂ ਹੀ ਸ਼ਲਾਘਾਯੋਗ ਹੋਣ, ਤਾਂ ਵੀ ਇਹ ਇੰਨੇ ਕਾਫ਼ੀ ਕਾਰਨ ਨਹੀਂ ਕਿ ਇਕੱਲੇ ਇਹਨਾਂ ਦੇ ਆਧਾਰ 'ਤੇ ਉਸ ਨੂੰ ਮੁੜ ਨੌਕਰੀ ਦਿੱਤੀ ਜਾਵੇ। ਡੰਡੀ। ਇਸ ਲਈ ਮੁੜ ਨੌਕਰੀ ਲਾਉਣ ਨੂੰ ਉੱਤਮ ਯੋਗਤਾ ਦਾ ਇਨਾਮ ਨਹੀਂ ਸਮਝਿਆ ਜਾਵੇਗਾ। ਡੰਡੀ। ਜਦੋਂ ਕੋਈ ਅਸਾਮੀ ਜਿਸ 'ਤੇ ਰਿਟਾਇਰ ਹੋਣ ਵਾਲੇ ਕਰਮਚਾਰੀ ਨੂੰ ਲਾਏ ਜਾਣ ਦੀ ਤਜਵੀਜ਼ ਹੈ, ਅਜਿਹੀ ਹੋਵੇ ਜਿਹੜੀ ਕਿਸੇ ਕਾਰਪੋਰੇਸ਼ਨ ਜਾਂ ਬੋਰਡ ਸੰਬੰਧੀ ਚੋਣ ਸੰਸਥਾ ਦੁਆਰਾ ਭਰੀ ਜਾਣੀ ਹੋਵੇ, ਤਾਂ ਸੰਬੰਧਿਤ ਸੰਸਥਾ ਕੋਲੋਂ ਇਸ ਸੰਬੰਧੀ ਅਪ੍ਰਾਪਤੀ ਸਰਟੀਫਿਕੇਟ ਲੈ ਲੈਣਾ ਚਾਹੀਦਾ ਹੈ ਕਿ ਯੋਗ ਵਿੱਦਿਅਕ ਯੋਗਤਾ ਅਤੇ ਤਜਰਬੇ ਵਾਲੇ ਵਿਅਕਤੀ ਬਾਹਰੋਂ ਨਹੀਂ ਮਿਲਦੇ। ਡੰਡੀ। ਇਹ ਗੱਲ ਯਕੀਨੀ ਬਣਾਉਣ ਲਈ ਕਿ ਰਿਟਾਇਰ ਹੋਣ ਵਾਲੇ ਵਿਅਕਤੀ ਦੀ ਥਾਂ ਲਈ ਯੋਗ ਵਿਅਕਤੀ ਲੱਭਣ ਸੰਬੰਧੀ ਨੇਕ ਨੀਤੀ ਨਾਲ ਕੋਸ਼ਿਸ਼ਾਂ ਕੀਤੀਆਂ ਜਾਣ, ਅਸਾਮੀ ਖਾਲੀ ਹੋਣ ਤੋਂ ਘੱਟੋ ਘੱਟ ਚਾਰ ਮਹੀਨੇ ਪਹਿਲਾਂ ਸੰਬੰਧਿਤ ਚੋਣ ਸੰਸਥਾ ਨੂੰ ਲਿਖਿਆ ਜਾਵੇਗਾ ਤਾਂ ਜੋ ਲੋੜੀਂਦੀ ਕਾਰਵਾਈ ਕਰਨ ਲਈ ਉਚਿਤ ਸਮਾਂ ਮਿਲ ਸਕੇ। ਡੰਡੀ। ਇਹਦੇ ਨਾਲ ਹੀ ਲਿਖਿਓ ਅਗਲਾ ਪੈਰਾ। ਡਾਕਟਰਾਂ ਨੂੰ ਪੈਂਹਠ ਸਾਲ ਦੀ ਉਮਰ ਤੱਕ ਅਤੇ ਪਟਵਾਰੀਆਂ ਨੂੰ ਸੱਤਰ ਸਾਲ ਦੀ ਉਮਰ ਤੱਕ ਮੁੜ ਨੌਕਰੀ 'ਤੇ ਲਾਇਆ ਜਾ ਸਕਦਾ ਹੈ। ਡੰਡੀ। ਇਹਨਾਂ ਤੋਂ ਛੁੱਟ ਨੌਕਰੀ 'ਤੇ ਮੁੜ ਲਾਏ ਜਾਣ ਲਈ ਤਜਵੀਜ਼ ਕੀਤੇ ਕਰਮਚਾਰੀ ਦੀ ਉਮਰ ਸੱਠ ਸਾਲ ਤੋਂ ਘੱਟ ਹੋਣੀ ਚਾਹੀਦੀ ਹੈ।
ਡੰਡੀ। ਨੌਕਰੀ 'ਤੇ ਮੁੜ ਲਾਏ ਜਾਣ ਲਈ ਤਜਵੀਜ਼ ਕੀਤੇ ਵਿਅਕਤੀ ਦਾ ਸਰਵਿਸ ਰਿਕਾਰਡ ਤਸੱਲੀਬਖਸ਼ ਹੋਣਾ ਚਾਹੀਦਾ ਹੈ। ਡੰਡੀ। ਵਿਸ਼ੇਸ਼ ਤੌਰ 'ਤੇ ਨੇਕਨੀਤੀ ਤੇ ਇਮਾਨਦਾਰੀ ਲਈ ਉਸ ਦੀ ਚੰਗੀ ਸ਼ੋਹਰਤ ਹੋਣੀ ਚਾਹੀਦੀ ਹੈ। ਡੰਡੀ। ਇਸ ਮੰਤਵ ਲਈ ਉਸ ਦੇ ਕਰੈਕਟਰ ਰੋਲ ਅਤੇ ਪਰਸਨਲ ਫਾਈਲ ਦੀ ਚੰਗੀ ਤਰ੍ਹਾਂ ਜਾਂਚ ਕੀਤੀ ਜਾਵੇਗੀ ਅਤੇ ਪ੍ਰਾਪਤ ਹੋਣ ਵਾਲੀ ਕਿਸੇ ਵੀ ਹੋਰ ਸੰਬੰਧਿਤ ਸੂਚਨਾ ਨੂੰ ਧਿਆਨ ਵਿੱਚ ਰੱਖਿਆ ਜਾਵੇਗਾ। ਡੰਡੀ। ਇਸ ਮੰਤਵ ਲਈ ਤਜਵੀਜ਼ ਕੀਤਾ ਜਾਣ ਵਾਲਾ ਕਰਮਚਾਰੀ ਸਰੀਰਕ ਅਤੇ ਦਿਮਾਗੀ ਤੌਰ 'ਤੇ ਫਿੱਟ ਹੋਣਾ ਚਾਹੀਦਾ ਹੈ। ਡੰਡੀ। ਇਸ ਸਬੰਧ ਵਿੱਚ ਉਹ ਸਿਵਲ ਸਰਜਨ ਦਾ ਮੈਡੀਕਲ ਸਰਟੀਫਿਕੇਟ ਪੇਸ਼ ਕਰੇਗਾ। ਡੰਡੀ। ਇਹ ਵੀ ਵੇਖਿਆ ਜਾਣਾ ਚਾਹੀਦਾ ਹੈ ਕਿ ਇਸ ਨਾਲ ਵਿਭਾਗ ਦੇ ਤੁਲਨਾਤਮਿਕ ਸੀਨੀਅਰਤਾ ਵਾਲੇ ਹੋਰ ਸਮਰੱਥ ਕਰਮਚਾਰੀ ਦੇ ਹਿੱਤਾਂ 'ਤੇ ਮਾੜਾ ਅਸਰ ਨਹੀਂ ਪਵੇਗਾ। ਡੰਡੀ। ਕਿਸੇ ਵੀ ਖਾਸ ਕਰਮਚਾਰੀ ਨਾਲ ਤਰਜੀਹੀ ਸਲੂਕ ਨਹੀਂ ਕੀਤਾ ਜਾਵੇਗਾ। ਡੰਡੀ। ਜਦੋਂ ਕਿਸੇ ਵਿਭਾਗ ਨੂੰ ਤਜਰਬੇਕਾਰ ਕਰਮਚਾਰੀਆਂ ਦੀ ਘਾਟ ਪ੍ਰਤੀਤ ਹੋ ਰਹੀ ਹੋਵੇ ਤਾਂ ਸੁਪਰਐਨੂਏਸ਼ਨ 'ਤੇ ਪੁੱਜਣ ਵਾਲੇ ਸਾਰੇ ਕਰਮਚਾਰੀਆਂ ਦੇ ਕੇਸ 'ਤੇ ਵਿਚਾਰ ਕੀਤੀ ਜਾਵੇਗੀ। ਡੰਡੀ।